ਸਤਿ ਸ਼੍ਰੀ ਅਕਾਲ ਜੀ, P nine News ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡਾ ਆਪਣਾ ਹੋਸਟ ਤੇ ਦੋਸਤ ਗੋਮਸੀ। ਅਕਸਰ ਹੀ ਸੈਂਡਵੀ ਭਾਜੀ ਜਿਹੜੇ ਨੇ ਲੋਕਾਂ ਦੇ ਹਿੱਤ ਦੀ ਗੱਲ ਕਰਦੇ ਨੇ, ਲੋਕਾਂ ਦੇ ਭਲੇ ਦੀ ਗੱਲ ਕਰਦੇ ਨੇ। ਅਕਸਰ ਹੀ ਖੁਦ ਵੀ ਕਹਿ ਲਓ ਵੀ ਜਿੱਦਾਂ ਕਹਿੰਦੇ ਨਾ ਆਰਮੀ ਵਾਲੇ ਜਿਹੜੇ ਨੇ ਉਹ ਦੇਸ਼ ਲਈ ਕੁਰਬਾਨ ਹੁੰਦੇ ਨੇ, ਇਦਾਂ ਹੀ ਜਾਂ ਫਿਰ ਲੋਕਾਂ ਦੇ ਹਿੱਤ ਦੀ ਗੱਲ ਕਰਕੇ ਆਪ ਹੀ ਐਂਡ 'ਚ ਟੱਕਰਾਂ ਖਾਂਦੇ ਨੇ ਯਾਰ ਲੋਕਾਂ ਕਰਕੇ। ਤੇ ਅੱਜ ਸਾਡੇ ਨਾਲ ਫੇਰ ਸੈਂਡਵੀ ਭਾਜੀ ਮੌਜੂਦ ਨੇ। ਭਾਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਾਰਿਆਂ ਨੂੰ ਪਿਆਰ ਭਰੀ ਜੈ ਸ਼੍ਰੀ ਰਾਮ, ਜੈ ਮਹਾਕਾਲੀ, ਸ਼੍ਰੀ ਵਾਹਿਗੁਰੂ ਦਾ ਖਾਲਸਾ, ਸ਼੍ਰੀ ਵਾਹਿਗੁਰੂ ਦੀ ਫਤਿਹ ਜੀ।
ਭਾਜੀ, ਜਿੱਦਾਂ ਵੀ ਤੁਸੀਂ ਆਪਾਂ ਲਾਸਟ ਮੁੱਦਾ ਚੱਕਿਆ ਸੀਗਾ ਅਪ ਮਨੀ ਵਾਲਿਆਂ ਤੇ, ਅਪ ਮਨੀ ਵਾਲੇ ਜਿਹੜੇ ਨੇ ਉਹ ਫਰਾਡ ਕਰ ਰਹੇ ਨੇ ਲੋਕਾਂ ਦੇ ਨਾਲ, ਐਕਟਿਵਾ ਬਾਈਕ ਜਿਹੜੀ ਹੈ ਉਹਨਾਂ ਨਾਲ ਗੁੰਡਾਗਰਦੀ ਕੀਤੀ ਜਾ ਰਹੀ ਹੈ, ਲੋਕਾਂ ਨੂੰ ਸੜਕ ਤੇ ਘੇਰ ਕੇ, ਸੜਕ ਤੇ ਰੋਕ ਕੇ ਜਿਹੜੇ ਆ ਉਹਨਾਂ ਕੋਲੋਂ ਵਹੀਕਲ ਖੋਹ ਲੈਂਦੇ ਨੇ। ਤਾਂ ਤੁਸੀਂ ਉਸ ਚੀਜ਼ ਦੇ ਉੱਤੇ ਆਵਾਜ਼ ਚੱਕੀ, ਬਹੁਤ ਲੋਕਾਂ ਨੇ ਤੁਹਾਡਾ ਸਾਥ ਦਿੱਤਾ, ਬਹੁਤ ਤੁਹਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਲੋਕਾਂ ਨੇ, ਪਰ ਹੁਣ ਤੁਸੀਂ ਕਿਹੜੀ ਪ੍ਰੋਬਲਮ ਦਾ ਸਾਹਮਣਾ ਕਰ ਰਹੇ ਹੋ?
ਦੇਖੋ ਜੀ, ਕਹਿੰਦੇ ਹੁੰਦੇ ਆ ਜਦੋਂ ਇਨਸਾਨ ਕੋਈ ਭਲਾਈ ਦਾ ਕੰਮ ਕਰਦਾ ਤੇ ਉਹ ਲੋਕਾਂ ਨੂੰ ਬਰਦਾਸ਼ਤ ਨਹੀਂ ਹੁੰਦਾ ਤੇ ਉਹ ਗੁੰਡਿਆਂ ਨੂੰ ਬਰਦਾਸ਼ਤ ਨਹੀਂ ਹੁੰਦਾ ਜਿਹੜੇ ਬੈਂਕ ਵਾਲਿਆਂ ਨੇ ਗੁੰਡੇ ਪਾਲੇ ਹੋਏ ਆ। ਹੁਣ ਬੜੇ ਬਹੁਤ ਲੋਕ ਮੇਰੇ ਕੋਲ ਆ ਕੇ ਅਪਰੋਚ ਕਰਦੇ ਆ ਕਿ ਸਾਡੇ ਨਾਲ ਧੱਕਾ ਹੋ ਗਿਆ, ਸਾਡੇ ਨਾਲ ਧੱਕਾ ਹੋ ਗਿਆ। ਮੈਂ ਜਿੰਨੇ ਕੁ ਮੇਰੇ 'ਚ ਆਪਣੀ ਪਰਮਾਤਮਾ ਨੇ ਮੈਨੂੰ ਸਹਿਣਸ਼ੀਲਤਾ ਜਾਂ ਮੈਨੂੰ ਜਿੰਨੀ ਕੁ ਪਾਵਰ ਦਿੱਤੀ ਆ ਮੈਨੂੰ, ਮੈਂ ਉਹਨਾਂ ਉਹਨਾਂ ਦੀ ਮਦਦ ਕਰਦਾ, ਪਰ ਇਹ ਲੋਕਾਂ ਨੂੰ ਬਰਦਾਸ਼ਤ ਨਹੀਂ ਹੁੰਦੀ, ਠੀਕ ਆ? ਕਿਉਂਕਿ ਮੈਂ ਧੱਕਾ ਕਿਸੇ ਨਾਲ ਹੋਣਾ ਹੋ ਨਹੀਂ ਦੇ ਨਹੀਂ ਸਕਦਾ, ਠੀਕ ਹੈ? ਦੇ ਮੇਰੇ ਕੋਲ ਦੇਖਿਆ ਨਹੀਂ ਜਾਂਦਾ। ਪਿੱਛੇ ਜੇ ਕੀ ਹੋਇਆ, ਇੱਕ ਪ੍ਰਵਾਸੀ ਬੰਦੇ ਨਾਲ, ਤੁਹਾਨੂੰ ਪਤਾ ਮੈਂ ਕਿਸੇ ਨਾਲ ਧੱਕਾ ਹੋਇਆ, ਉਹਦਾ ਮੋਟਰਸਾਈਕਲ ਕਿਸੇ ਨਾ ਕਿਸੇ ਤਰੀਕਾ ਤੋਂ ਬੈਂਕ ਤੋਂ ਵਾਪਸ ਕਰਾ ਕੇ ਉਹਨੂੰ ਦਿੱਤਾ। ਇੱਕ ਕਿਸ਼ਤ ਟੁੱਟੀ ਸੀ, ਇੱਕ ਕਿਸ਼ਤ ਦੇ ਵੀ ਦਿੱਤੀ ਸੀ ਉਹਨੇ ਉਹਦੇ ਖਾਤੇ 'ਚ, ਫਿਰ ਵੀ ਉਹਨਾਂ ਨੇ ਆਪਣਾ ਰਿਕਵਰੀ ਚਾਰਜ ਦਸ ਹਜ਼ਾਰ ਰੁਪਏ ਪਾਉਣ ਦੇ ਕਰਕੇ ਉਹ ਮੋਟਰਸਾਈਕਲ ਉਹਦੇ ਕੋਲ ਖੋਹ ਕੇ ਲੈ ਕੇ ਉਹਨਾਂ ਕੀਤਾ। ਚਲੋ ਧੱਕਾ ਹੋਇਆ, ਆਪ ਕਿਤੇ ਨਾ ਕਿਤੇ ਜਿੰਨਾ ਸਾਡੇ 'ਚ ਹੁੰਦਾ ਸੀ ਅਸੀਂ ਉਹਦਾ ਮੋਟਰਸਾਈਕਲ ਉਹਦਾ ਵਾਪਸ ਕਰਾ ਕੇ ਦਿੱਤਾ। ਹੁਣ ਇਹ ਜਿਹੜੇ ਗੁੰਡੇ ਨੇ ਗੁੰਡੇ, ਇਹ ਗੁੰਡੇ ਮੈਨੂੰ ਇਨਡਾਇਰੈਕਟਲੀ ਥ੍ਰੈਟਸ ਕਰ ਰਹੇ ਨੇ, ਮੇਰੇ ਲੂਜ਼ ਪੁਆਇੰਟ ਲੱਭ ਰਹੇ ਨੇ।
ਮਤਲਬ ਤੁਹਾਨੂੰ ਧਮਕੀਆਂ ਦੇ ਰਹੇ ਨੇ?
ਧਮਕੀ ਇਨਡਾਇਰੈਕਟਲੀ, ਡਾਇਰੈਕਟਲੀ ਨਹੀਂ ਧਮਕੀ ਦੇ ਰਹੇ, ਇਨਡਾਇਰੈਕਟਲੀ ਮੈਨੂੰ ਕਈਆਂ ਦੇ ਮੇਰੇ ਯਾਰਾਂ ਦੋਸਤਾਂ ਦੇ ਫੋਨ ਆਉਂਦੇ ਆ ਕਿ ਸੈਂਡ ਵੀ ਤੇਰਾ ਲੂਜ਼ ਪੁਆਇੰਟ ਪੁੱਛ ਰਿਹਾ ਕਿ ਉਹਦਾ ਕੋਈ ਲੂਜ਼ ਪੁਆਇੰਟ ਦੋ ਕਿ ਉਹਨੂੰ ਅਸੀਂ ਬਲੈਕਮੇਲ ਕਰੀਏ ਤੇ ਅਸੀਂ ਉਹਨੂੰ ਰੋਕੀਏ ਕਿ ਸਾਡੇ ਖਿਲਾਫ ਨਾ ਬੋਲੇ। ਉਹ ਯਾਰ ਮੈਂ ਨਾ ਦੋ ਨੰਬਰ ਦਾ ਕੰਮ ਕਰਦਾ, ਨਾ ਮੈਂ ਅਫੀਮ ਵੇਚਣਾ, ਨਾ ਮੈਂ ਚਿੱਟਾ ਵੇਚਦਾ, ਮੈਂ ਡਰਾਂ ਕਾਹਦੇ ਲਈ ਵੀ ਕਿਸੇ ਤੋਂ, ਠੀਕ ਆ? ਅਗਰ ਮੈਂ ਗਲਤ ਕੰਮ ਕੀਤਾ ਮੇਰੇ 'ਤੇ ਪਰਚਾ ਦਰਜ ਕਰਾਓ, ਮੈਂ ਤਾਂ ਕਹਿੰਦਾ ਕਰੋ ਕਾਰਵਾਈ। ਜਾਂ ਮੈਂ ਕੀਤਾ ਹੀ ਨਹੀਂ ਤੇ ਇਹ ਲੋਕ ਤਾਂ ਮੇਰੇ ਤੋਂ ਡਰਦੇ ਨੇ। ਅਗਰ ਮੈਂ ਕੀਤਾ ਹੋਊਗਾ ਤੇ ਮੈਨੂੰ ਯਾਰ ਜੋ ਪ੍ਰਸ਼ਾਸਨ ਬੈਠਾ, ਕਾਨੂੰਨ ਤਾਂ ਸਾਰਿਆਂ ਲਈ ਸੇਮ ਆ, ਮੇਰੇ ਲਈ ਵੀ ਸੇਮ ਆ, ਤੁਹਾਡੇ ਲਈ ਵੀ ਸੇਮ ਆ, ਉਹਨਾਂ ਲਈ ਵੀ ਸੇਮ ਆ। ਤੇ ਹੁਣ ਜਿਹੜਾ ਦੋ ਨੰਬਰ ਦੇ ਵਿੱਚ ਜਿਹੜਾ ਕੰਮ ਚੱਲ ਰਿਹਾ, ਉਹਨੂੰ ਨੱਥ ਪਾਉਣ ਵਾਸਤੇ ਮੈਂ ਇੱਕ ਮੁੱਦਾ ਚੱਕਿਆ ਹੋਇਆ ਤੁਹਾਡੇ ਭਰਾਵਾਂ ਦੇ ਸਹਿਯੋਗ ਦੇ ਨਾਲ, ਤੁਹਾਡੇ ਚੈਨਲਾਂ ਦੇ ਸਹਿਯੋਗ ਨਾਲ ਲੋਕਾਂ ਨੂੰ ਅਵੇਅਰ ਕਰ ਰਿਹਾ।
ਬਿਲਕੁਲ।
ਕਿ ਲੋਕੀ ਜਿਹੜੇ ਜਿਨ੍ਹਾਂ ਨੂੰ ਆਰ ਬੀ I the guidance ਬਾਰੇ ਨਹੀਂ ਪਤਾ, ਰੂਲਸ ਰੈਗੂਲੇਸ਼ਨ ਬਾਰੇ ਨਹੀਂ ਪਤਾ, ਬੈਂਕਾਂ ਦੀਆਂ ਠੱਗੀਆਂ ਬਾਰੇ ਨਹੀਂ ਪਤਾ, ਉਹਨਾਂ ਨੂੰ ਅਵੇਅਰ ਕਰ ਮੈਂ ਮਾੜਾ ਕਰ ਰਿਹਾ?
ਬਿਲਕੁਲ ਨਹੀਂ।
ਦੱਸੋ ਨਾ, ਅਗਰ ਇਹ ਲੋਕਾਂ
ਕੁਝ ਚੈਨਲਾਂ ਵਾਲਿਆਂ ਵੱਲੋਂ ਨਾ ਤੁਹਾਨੂੰ ਬੜਾ ਟਰੋਲ ਜਿਹਾ ਕੀਤਾ ਜਾਂਦਾ, ਤੁਹਾਡੀ ਇੱਕ ਨੈਗੇਟਿਵ ਪਰਸਨੈਲਿਟੀ ਦਿਖਾਈ ਗਈ ਹੈ ਸ਼ੁਰੂ ਤੋਂ। ਜੇ ਤੁਸੀਂ ਮੰਨੋ ਜਾਂ ਨਾ ਮੰਨੋ, ਇੱਕ ਤੁਹਾਡਾ ਨੈਗੇਟਿਵ ਪਰਛਾਵਾਂ ਜਿਹੜਾ ਲੋਕਾਂ ਦੇ ਮੂਹਰੇ ਬਣ ਚੁੱਕਿਆ ਵੀ ਇਹ ਸਿਰਫ ਕੈਮਰੇ ਸਾਹਮਣੇ ਆ ਕੇ ਭੜਕ ਸਕਦੇ ਨੇ, ਹੋਰ ਕੁਝ ਨਹੀਂ ਕਰਦੇ। ਪਰ ਜਿੱਦਾਂ ਹੁਣ ਤੁਹਾਡੇ ਵੱਲੋਂ ਲੋਕਾਂ ਦੇ ਹਿੱਤ ਦੀ ਗੱਲ ਕੀਤੀ ਜਾ ਰਹੀ ਹੈ, ਉਹ ਦੇਖ ਕੇ ਕਈ ਚੈਨਲਾਂ ਵਾਲਿਆਂ ਦੇ ਮੂੰਹ ਬੰਦ ਨੇ।
ਬਿਲਕੁਲ ਭਾਜੀ, ਦੇਖੋ, ਜਿਹੜੇ ਲੋਕਾਂ ਨੂੰ ਜਾਣਬੁੱਝ ਕੇ ਕਿਸੇ ਦੀ ਬੇਇੱਜ਼ਤੀ ਕਰਨਾ, ਜਾਣ ਕੇ ਆਪਣੀ ਟੀਆਰਪੀ ਲੈਣਾ, ਮੈਂ ਉਹ ਚੈਨਲ ਨੂੰ ਪਹਿਲੀ ਗੱਲ ਤਾਂ ਇੰਟਰਵਿਊ ਦਿੰਦਾ ਨਹੀਂ ਜਿਹੜਾ ਜਾਣਬੁੱਝ ਕੇ ਮੁੱਦਾ ਭੜਕਾਉਂਦੇ ਨੇ। ਜਿਹੜੀ ਸੱਚਾਈ, ਜਿੱਦਾਂ ਤੁਹਾਡਾ ਚੈਨਲ ਆ P nine News ਹੈ ਨਾ, ਤੁਸੀਂ ਸੱਚਾਈ ਦਿਖਾਉਂਦੇ ਹੋ ਲੋਕਾਂ ਨੂੰ, ਜੋ ਚੱਲ ਰਿਹਾ ਉਹੀ ਦਿਖਾਉਂਦੇ ਹੋ ਤੁਸੀਂ, ਤੂੰ ਕੋਈ ਤੋੜ ਮਰੋੜ ਕੇ ਉਹਦੇ ਤੇ ਟਾਈਟਲ ਨਹੀਂ ਲਾਉਂਦੇ, ਜੋ ਸੱਚ ਆ ਉਹ ਦਿਖਾਉਂਦੇ। ਉਹ ਲੋਕਾਂ ਨੂੰ ਵੀ ਪਤਾ, ਜੋ ਆਪਾਂ ਬੋਲ ਰਹੇ ਹਾਂ, ਜੋ ਗੱਲ ਕਰ ਰਹੇ ਹਾਂ, ਉਹ ਲੋਕਾਂ ਨੂੰ ਵੀ ਪਤਾ। ਲੋਕੀ ਇੰਨੇ ਬੇਵਕੂਫ ਨਹੀਂ ਹੈਗੇ ਕਿ ਲੋਕਾਂ ਨੂੰ ਪਤਾ ਨਹੀਂ ਹੋਊਗਾ ਸੱਚ ਕੀ ਹੈ, ਝੂਠ ਕੀ ਹੈ। ਸਭ ਦੁਨੀਆ ਨੂੰ ਪਤਾ ਵਾ, ਦੁਨੀਆ ਬਹੁਤ ਸਿਆਣੀ ਹੈ। ਪਰ ਸਾਡਾ ਕਿਤੇ ਨਾ ਕਿਤੇ ਫਰਜ਼ ਬਣਦਾ ਲੋਕਾਂ ਨਾਲ ਧੱਕਾ ਨਾ ਹੋਵੇ। ਸਾਡੇ ਲੁਧਿਆਣੇ ਪੰਜਾਬ ਦੇ ਵਿੱਚ ਜਿਹੜੇ ਭਲੇ ਭਾਂਤ ਲੋਕ ਆ, ਜਿਹੜੇ ਵਿਚਾਰਿਆਂ ਨੂੰ ਪਤਾ ਹੈ ਨਹੀਂ ਕਿ ਇੱਕ ਇੱਕ ਕਿਸ਼ਤ ਪਿੱਛੇ ਵੀ ਤੁਹਾਡਾ ਬੈਂਕ ਮੋਟਰਸਾਈਕਲ ਕੁਛ ਨਹੀਂ ਕਰ ਸਕਦੀ, ਦਸ ਕਿਸ਼ਤਾਂ ਤੱਕ ਵੀ ਤੁਹਾਡਾ ਮੋਟਰਸਾਈਕਲ ਨਹੀਂ ਚੱਕ ਸਕਦੀ, ਤੁਹਾਡੇ ਤੇ ਕੇਸ ਲਾ ਸਕਦੀ ਹੈ, ਤੁਹਾਨੂੰ ਸੈਕਸ਼ਨ ਉੱਨੀ ਦਾ ਨੌਂ ਸੀ ਦਾ ਤੁਹਾਡੇ ਤੇ ਕੇਸ ਕਰ ਸਕਦੀ ਹੈ, ਤੁਹਾਡੇ ਤੇ ਉਹ ਆਰਡਰ ਲਿਆ ਕੇ ਤੁਹਾਡੀ ਪੁਲਿਸ ਰਾਹੀਂ ਤੁਹਾਡਾ ਰਿਕਵਰ ਕਰ ਸਕਦੀ ਕੁਛ ਵੀ। ਇੱਕ ਰੂਲ ਰੈਗੂਲੇਸ਼ਨ ਸਰਕਾਰਾਂ ਨੇ ਬਣਾਇਆ ਹੋਇਆ ਵਾ। ਇਹ ਥੋੜੀ ਹੈ ਕਿ ਕਿਤੇ ਯਾਰ ਔਨ the road ਜਾ ਕੇ ਕਿਸੇ ਨੂੰ ਓਪਨ ਰੈਪੋ ਦੇ ਵਿੱਚ ਤੁਸੀਂ ਤਾਂ ਮੋਟਰਸਾਈਕਲ ਖੋਲੋ। ਇਹ ਕੁਛ ਜਿਹੜੀਆਂ ਚੁਣਿੰਦੀਆਂ ਕੰਪਨੀਆਂ ਨੇ, ਮੈਂ ਨਾਂ ਨਹੀਂ ਲੈਣਾ ਹੁਣ ਤੁਹਾਡੇ ਸਾਹਮਣੇ, ਇੱਕ ਇੱਕ ਬੰਦੇ ਦੀ ਕੰਪਲੇਂਟ ਦਊਂਗਾ। ਇੱਕ ਇੱਕ ਕੰਪਨੀ ਜਿਹੜੀ ਕਲੈਕਸ਼ਨ ਨਾਂ ਤੇ ਏਜੰਸੀਆਂ ਲਈਆਂ ਹੋਈਆਂ ਕਰਦੇ ਓਪਨ ਰੈਪੋ, ਇੱਕ ਇੱਕ ਬੰਦੇ ਨੂੰ ਠੋਕੂੰਗਾ, ਇਹਨਾਂ ਦੇ ਘਰੇ ਆਫਿਸ ਜਾ ਕੇ ਇਹਨਾਂ ਨੂੰ ਇਹਨਾਂ ਦੇ ਪੁਲਿਸ ਪ੍ਰਸ਼ਾਸਨ ਦੀ ਮਦਦ ਨਾਲ ਇਹਨਾਂ ਦੇ ਪਰਚਾ ਦਰਜ ਕਰਾਊਂਗਾ। ਮੈਂ ਡਰਨ ਵਾਲਿਆਂ ਚੋਂ ਨਹੀਂ ਹੈਗਾ। ਇਹ ਜਿੰਨਾ ਮਰਜ਼ੀ ਮੈਨੂੰ ਥ੍ਰੈਟ ਕਰ ਲੈਣ, ਇਹ ਜਿੰਨਾ ਮਰਜ਼ੀ ਮੈਨੂੰ ਇਨਡਾਇਰੈਕਟਲੀ ਲੋਕਾਂ ਦੇ ਰਾਹੀਂ ਮੇਰੇ ਲੂਜ਼ ਪੁਆਇੰਟ ਲੱਭਣ, ਮੇਰਾ ਕੋਈ ਲੂਜ਼ ਪੁਆਇੰਟ ਨਹੀਂ ਹੋਊਗਾ ਵੀ ਮੈਂ ਕਹਿੰਦਾ ਪਰਚਾ ਦਰਜ ਕਰਾਓ, ਮੈਂ ਖੁੱਲ੍ਹੋਂ ਓਪਨ ਕਹਿਣਾ, ਪਰ ਮੈਂ ਡਰਨ ਵਾਲਿਆਂ ਚੋਂ ਨਹੀਂ ਹੈਗਾ। ਇਹ ਜਿੰਨਾ ਮਰਜ਼ੀ ਭੱਜ ਲੈਣ, ਮੈਂ ਇਹਨਾਂ ਨੂੰ ਇਹ ਜਿਹੜਾ ਧੱਕਾ ਨਹੀਂ ਕਰਨ ਦੂੰਗਾ ਇਹਨਾਂ ਨੂੰ।
ਤੇ ਜੇ ਕਰ ਤੁਹਾਡੇ ਤੇ ਕੱਲ ਨੂੰ ਰੱਬ ਨਾ ਕਰੇ ਕੋਈ ਅਟੈਕ ਹੁੰਦਾ ਹੈ, ਕੁਝ ਵੀ ਹੁੰਦਾ, ਤਾਂ ਉਹਦਾ ਜ਼ਿੰਮੇਦਾਰ ਕੌਣ ਹੋਏਗਾ ਫਿਰ?
ਦੇਖੋ ਜੀ, ਮੈਂ ਤਾਂ ਪਹਿਲਾਂ ਵੀ ਤੁਹਾਡੇ ਚੈਨਲ ਨਾਲ ਹੀ ਕਿਹਾ ਸੀ, ਹੋਰ ਵੀ ਚੈਨਲ ਨਾਲ ਹੀ ਕਹਿਣਾ, ਅਗਰ ਇਹ ਜਿਹੜੇ ਕੁਝ ਚੁਣਿੰਦੇ, ਮੈਂ ਕੰਪਲੇਂਟ ਦੇ ਚੁੱਕਾ ਜੀ ਇਸ ਚੀਜ਼ ਦੀ, ਮਾਨਯੋਗ ਸੀਪੀ ਸਾਹਿਬ ਨੂੰ ਦੇ ਕੇ ਆਇਆ ਹੋਇਆ ਵਾਂ ਔਰ ਉਹਨਾਂ ਦੇ ਨਾਮ ਵੀ ਬਕਾਇਦਾ ਦੇ ਕੇ ਆਇਆ ਜਿਨ੍ਹਾਂ ਨੇ ਮੈਨੂੰ ਥ੍ਰੈਟ ਕਰਨ ਦੀ ਕੋਸ਼ਿਸ਼ ਕਰ ਰਹੇ, ਜਿਨ੍ਹਾਂ ਦੇ ਖਿਲਾਫ ਮੈਂ ਮੋਰਚਾ ਖੋਲ੍ਹਿਆ, ਜਿਹੜੇ ਮੇਰੇ ਜਾਨੀ ਦੁਸ਼ਮਣ ਬਣੇ ਹੋਏ ਨੇ। ਕੱਲ ਨੂੰ ਅਗਰ ਰੱਬ ਨਾ ਕਰੇ ਮੈਨੂੰ ਕੁਝ ਹੁੰਦਾ, ਉਹਨਾਂ ਨੂੰ ਇਨਡਾਇਰੈਕਟਲੀ ਇਹਨਾਂ ਨੇ ਪੁਲਿਸ ਨੇ ਆਪੇ ਫੜ ਲੈਣਾ। ਉਹਨਾਂ ਨੂੰ ਪਤਾ ਹੈ ਇਹਨਾਂ ਨੂੰ, ਕਿਉਂਕਿ ਮੈਂ ਉਹਨਾਂ ਦੇ ਬਕਾਇਦਾ ਨਾਂ ਦਿੱਤੇ ਹੋਏ ਨੇ ਕਿ ਜਿਹੜੇ ਮੈਨੂੰ ਜਿਹੜੇ ਮੈਨੂੰ ਥ੍ਰੈਟ ਕਰਨ ਦੀ ਜਾਂ ਮੈਨੂੰ ਮਾਰਨ ਦੀ ਕੋਸ਼ਿਸ਼ ਕਰ ਰਹੇ ਨੇ, ਮੈਂ ਉਹਨਾਂ ਦੇ ਨਾਮ ਬਕਾਇਦਾ ਸੀਪੀ ਸਾਹਿਬ ਨੂੰ ਦੇਖਤੇ ਹੋਏ ਆ ਔਰ ਸਰ ਮਾਂ ਜੋ ਆਪਣੇ ਮੌਜੂਦਾ ਮੇਰਾ ਥਾਣਾ ਲੱਗਦਾ ਉਹਨਾਂ ਨੂੰ ਅਵੇਅਰ ਕੀਤਾ ਹੋਇਆ, ਔਰ ਜਿਹੜੇ ਮੇਰੇ ਪਰਸਨ ਗਨਮੈਨ ਮੇਰੇ ਨਾਲ ਚੱਲਦੇ ਉਹਨਾਂ ਨੂੰ ਅਵੇਅਰ ਕੀਤਾ ਹੋਇਆ ਕਿ ਤੁਸੀਂ ਚੁਕੰਨੇ ਰਹਿਣਾ ਇਹਨਾਂ ਦੇ ਬਦਮਾਸ਼ਾਂ ਤੋਂ, ਕਿਉਂਕਿ ਇਹਨਾਂ ਦੇ ਆਲਰੇਡੀ ਪੰਜ ਪੰਜ ਦਸ ਦਸ ਪਰਚੇ ਇਹਨਾਂ ਦੇ, ਤਾਂ ਹੀ ਓਪਨ ਰੈਪੋਆਂ ਕਰ ਰਹੇ, ਤਾਂ ਹੀ ਲੋਕਾਂ ਤੋਂ ਡਰਦੇ ਨਹੀਂ, ਪੁਲਿਸ ਪ੍ਰਸ਼ਾਸਨ ਤੋਂ ਨਹੀਂ ਡਰਦੇ, ਕਿਉਂਕਿ ਜਦੋਂ ਇੱਕ ਬੰਦਾ ਕਿਤੇ ਜੇਲ੍ਹ, ਸੈਂਟਰ ਜੇਲ੍ਹ ਜਾਂ ਕਿਤੇ ਵੀ ਚੱਲ ਜਾਂਦਾ, ਉਹਦਾ ਡਰ ਖੌਫ ਖਤਮ ਹੋ ਜਾਂਦਾ। ਤੇ ਅੱਜ ਦੀ ਡੇਟ ਤੋਂ ਮੈਂ ਹੁਣ ਤੁਸੀਂ ਮੈਂ ਤੁਹਾਡੇ ਚੈਨਲ ਰਾਹੀਂ ਇੱਕ ਗੱਲ ਕਰਨਾ ਚਾਹੁੰਦਾ। ਚਾਰ ਐਸਪੀ ਪੈਂਦੇ ਨੇ ਆਪਾਂ ਨੂੰ, ਸਾਊਥ, ਨਾਰਥ ਤੇ ਦੂਜੇ ਈਸਟ ਜਿੰਨੇ ਵੀ ਪੈਂਦੇ ਨੇ ਹਨਾ, ਉਹਨਾਂ ਦੇ ਐਸਪੀਆਂ ਨੂੰ, ਉਹਨਾਂ ਦੇ ਏਸੀਪੀਆਂ ਨੂੰ, ਉਹਨਾਂ ਦੇ ਐਸਐਸਪੀਆਂ ਨੂੰ ਔਰ ਮਾਨਯੋਗ ਸੀਪੀ ਸਾਹਿਬ ਨੂੰ। ਇਹਨਾਂ ਨੂੰ ਮੰਗ ਪੱਤਰ ਦੇਣ ਤੋਂ ਬਾਅਦ ਘੱਟੋ ਘੱਟ ਜਿੰਨੇ ਮੇਰੇ ਕੋਲ ਰੋਜ਼ ਦੇ ਕਸਟਮਰ ਆਉਂਦੇ, ਹਰ ਇੱਕ ਨਾਲ ਇੱਕ ਮੀਟਿੰਗ ਕਰਕੇ ਪੰਜਾਹ ਤੋਂ ਸੱਠ ਜਣੇ ਕਸਟਮਰ ਇਕੱਠੇ ਕਰਕੇ ਹਰ ਬੈਂਕ ਦੇ ਵਿੱਚ ਜਾਊਂਗਾ ਜਿਨ੍ਹਾਂ ਦੇ ਇਹ ਗੁੰਡਾਗਰਦੀ ਕਰਦੇ। ਮੈਂ ਪੁੱਛੂੰਗਾ ਬੈਂਕ ਵਾਲਿਆਂ ਤੋਂ ਜਾ ਕੇ ਕਿ ਇਹ ਬੰਦੇ ਤੁਸੀਂ ਰੱਖੇ ਆ? ਅਗਰ ਉਹ ਬੈਂਕ ਵਾਲੇ ਤੁਹਾਡੇ ਚੈਨਲ ਰਾਹੀਂ ਜਾਊਂਗਾ, ਅਗਰ ਉਹਨਾਂ ਨੇ ਤੁਹਾਡੇ ਸਾਹਮਣੇ ਕਹਿ ਦੇਣ ਕਿ ਅਸੀਂ ਇਹ ਸਾਡੇ ਬੰਦੇ, ਜੋ ਕਹਿਣਾ ਦੇਣਾ, ਉਹਨਾਂ ਦੀ ਜੁੱਤੀ ਮੇਰਾ ਸਰ।
ਇਹ ਬਹੁਤ ਵੱਡੀ ਗੱਲ ਤੁਸੀਂ ਔਨ ਕੈਮਰਾ
ਮੈਂ ਕਹਿ ਰਿਹਾ, ਮੈਂ ਕਹਿੰਦਾ ਉਹ ਅਗਰ ਕਹਿ ਦੇਣ ਕਿ ਸਾਡੇ ਬੰਦੇ ਆ, ਅਸੀਂ ਕਿਹਾ ਇਹਨਾਂ ਨੂੰ ਉੱਪਰ ਰੈਫਰ ਕਰੋ, ਤੁਹਾਡੀ ਜੁੱਤੀ ਮੇਰਾ ਸਰ। ਮੈਂ ਉਸੇ ਟਾਈਮ ਆਹ ਮੁੱਦੇ ਹੀ ਛੱਡ ਦੂੰਗਾ। ਮੈਂ ਤੁਹਾਡੇ ਚੈਨਲ ਰਾਹੀਂ ਕਿਸੇ ਕਿਸੇ ਵੀ ਮੁੱਦੇ ਨੂੰ ਲੈ ਕੇ ਨਹੀਂ ਆਉਂਗਾ।
ਵੀ ਦੇਖ ਲਓ ਵੀ ਅਗਰ ਕਿਹਾ ਜਾਵੇ ਤਾਂ ਅੱਜ ਦੇ ਟਾਈਮ ਦੇ ਵਿੱਚ ਲੋਕ ਆਪਦੀਆਂ ਜ਼ਬਾਨਾਂ ਤੋਂ ਮੁਕਰਦੇ ਨੇ, ਲੋਕ ਆਪਦੇ ਵਾਅਦਿਆਂ ਤੋਂ ਮੁਕਰ ਜਾਂਦੇ ਨੇ, ਪਰ ਉੱਥੇ ਹੀ ਇੱਕ ਸੈਂਡਵੀ ਨਾਮ ਦਾ ਅਜਿਹਾ ਸ਼ਖਸ ਜਿਹੜਾ ਲੋਕਾਂ ਦੇ ਹਿੱਤ ਦੀ ਗੱਲ ਕਰ ਰਿਹਾ, ਉਹਨਾਂ ਦੇ ਵੱਲੋਂ ਇੰਨੀ ਗੱਲ ਕਹੀ ਗਈ ਹੈ ਕਿ ਔਨ ਕੈਮਰਾ ਜਿਹੜੇ ਆ ਸਾਰੇ ਸਬੂਤ ਦਿੱਤੇ ਜਾਣਗੇ, ਜਿਹੜੇ ਲੋਕ ਗਲਤ ਨੇ ਉਹਨਾਂ ਨੂੰ ਔਨ ਕੈਮਰਾ ਦਿਖਾਇਆ ਜਾਏਗਾ। ਬਾਈ, ਬਹੁਤ ਵੱਡੀ ਗੱਲ ਕੀਤੀ ਤੁਸੀਂ, ਤੁਹਾਡਾ ਬਹੁਤ ਬਹੁਤ ਧੰਨਵਾਦ ਭਾਜੀ।
ਇਹ ਮੈਨੂੰ ਤੁਹਾਡਾ, ਤੁਹਾਡੇ ਵਰਗੇ ਭਰਾਵਾਂ ਦਾ, ਜਿਹੜੇ ਮੈਨੂੰ ਚੈਨਲ ਤੁਸੀਂ ਦਿਖਾ ਰਹੇ ਹੋ, ਹੋਰ ਵੀ ਜਿਹੜੇ ਮੇਰੇ ਵੀਰ ਨਿਊਜ਼ ਚੈਨਲ ਜਿਹੜੇ ਸੱਚਾਈ ਦਾ ਸਾਹਮਣਾ ਕਰਦੇ, ਸੱਚਾਈ ਦਿਖਾਉਂਦੇ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਮੇਰੇ ਨਾਲ ਕੰਟੈਕਟ ਕਰੋ, ਆਪਾਂ ਇਹਨਾਂ ਦੀ ਗੁੰਡਾਗਰਦੀ ਖਤਮ ਕਰੀਏ। ਮੈਂ ਇਕੱਲਾ ਸ਼ੇਰ ਨਹੀਂ ਆ, ਮੇਰੇ ਨਾਲ ਤੁਸੀਂ ਇੱਕ ਤੇ ਇੱਕ, ਮੇਰੇ ਨਾਲ ਤੁਸੀਂ ਭਰਾ ਗਿਆਰਾਂ ਹੋ। ਮੈਨੂੰ ਤੁਹਾਡੀ ਮਦਦ ਚਾਹੀਦੀ ਆ, ਮੈਨੂੰ ਲੋਕਾਂ ਦਾ ਸਾਥ ਚਾਹੀਦਾ ਵਾ। ਔਰ ਕੱਲ੍ਹ ਨੂੰ ਅਗਰ ਮੇਰੇ ਤੇ ਕਿਸੇ ਤਰ੍ਹਾਂ ਦੀ ਕੋਈ ਭੀੜ ਪੈਂਦੀ, ਲੋਕੀ ਮੇਰੇ ਨਾਲ ਖੜ੍ਹੇ ਨੇ। ਤੁਸੀਂ ਕਮੈਂਟ ਦੇਖ ਲਓ, ਤੁਹਾਡੇ ਲਾਸਟ ਟਾਈਮ ਇੰਟਰਵਿਊ ਕੀਤੀ, ਬੜਿਆਂ ਦੇ ਕਮੈਂਟ ਆਏ, ਬੜਿਆਂ ਦੇ ਮੈਨੂੰ ਫੋਨ ਆਏ ਕਿ ਭਾਜੀ ਸਾਡੇ ਨਾਲ ਧੱਕਾ ਹੋ ਗਿਆ, ਔਰ ਮੇਰੇ ਜਿੱਥੇ ਤੱਕ ਸੀ ਮੈਂ ਉਹਨਾਂ ਦਾ ਫਿਰ ਵੀ ਹੱਲ ਕਰਾ ਕੇ ਦਿੱਤਾ। ਔਰ ਅੱਜ ਮੁੰਡੇ ਜਿਨ੍ਹਾਂ ਦਾ ਮੈਂ ਹੱਲ ਅੱਜ ਤੁਹਾਡਾ ਹੱਲ ਕਰਾਊਂਗਾ, ਯਾਰ ਤੁਸੀਂ ਮੇਰੇ ਨਾਲ ਦਿਲੋਂ ਜੁੜੋਗੇ ਕਿ ਨਹੀਂ ਜੁੜੋਗੇ? ਔਰ ਮੈਂ ਕਿਹੜਾ ਯਾਰ ਕੋਈ ਦੋ ਨੰਬਰ ਦਾ ਕੰਮ ਕਰਦਾ ਯਾਰ, ਮੈਂ ਤਾਂ ਤੁਹਾਨੂੰ ਇੱਕ ਮੁੱਦਾ ਚੱਕਿਆ, ਇੱਕ ਅਵੇਅਰ ਕਰ ਰਿਹਾ ਲੋਕਾਂ ਨੂੰ, ਲੋਕਾਂ ਨੂੰ ਜਾਗਰੂਕ ਕਰ ਰਿਹਾ ਕਿ ਤੁਸੀਂ ਜਾਗੋ ਲੋਕੋ ਜਾਗੋ, ਆਪਣੇ ਨਾਲ ਧੱਕਾ ਨਾ ਹੋਣ ਦਿਓ। ਇਹ ਗੁੰਡੇ ਤੁਹਾਡੇ ਨਾਲ ਧੱਕਾ ਕਰਕੇ ਲੱਖਾਂ ਕਰੋੜਾਂ ਰੁਪਏ ਕਮਾਉਂਦੇ ਆ। ਮੇਰਾ ਨੰਬਰ ਆ ਪਚਾਨਵੇਂ ਜ਼ੀਰੋ ਦਸ ਜ਼ੀਰੋ ਜ਼ੀਰੋ ਦੋ ਸੌ ਇਕਾਨਵੇਂ, ਪਚਾਨਵੇਂ ਜ਼ੀਰੋ ਦਸ ਜ਼ੀਰੋ ਜ਼ੀਰੋ ਦੋ ਸੌ ਇਕਾਨਵੇਂ। ਐਨੀ ਟਾਈਮ ਤੁਹਾਡੇ ਨਾਲ ਕੋਈ ਬੈਂਕ ਵਾਲਾ ਧੱਕਾ ਕਰਦਾ, ਤੁਸੀਂ ਮੇਰੇ ਨਾਲ ਕੰਟੈਕਟ ਕਰੋ ਜਾਂ ਮੇਰੇ ਨਾਲ ਸੰਪਰਕ ਕਰਕੇ ਮੇਰੇ ਦਫ਼ਤਰ ਆਓ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ।